ਦੀਆਂ ਪੀੜਾਂ ਹੋਣ ਕਬੂਲ ਦੁਆਵਾਂ।
ਰੱਬ ਕਰਕੇ ਮੇਰੇ ਦਿਲ ਦੀਆਂ ਪੀੜਾਂ ਹੋਣ ਕਬੂਲ ਦੁਆਵਾਂ।
ਓ ਰੱਬ ਕਰਕੇ ਮੇਰੇ ਦਿਲ ਦੀਆਂ ਪੀੜਾਂ ਹੋਣ ਕਬੂਲ ਦੁਆਵਾਂ।
ਰੱਬ ਕਰਕੇ ਮੇਰੇ ਦਿਲ ਦੀਆਂ ਪੀੜਾਂ ਹੋਣ ਕਬੂਲ ਦੁਆਵਾਂ।
ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ।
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 ਉਹ ਜੱਗ ਸਾਰਾ ਇੱਕ ਪਾਸੇ ਹੋਵੇ, ਭਾਵੇਂ
ਹੱਸੇ ਭਾਵੇਂ ਰੋਵੇ,
ਭਾਵੇਂ ਹੱਸੇ ਭਾਵੇਂ ਰੋਵੇ, ਭਾਵੇਂ ਹੱਸੇ ਭਾਵੇਂ ਰੋਵੇ।
ਜੱਗ ਸਾਰਾ ਇੱਕ ਪਾਸੇ ਹੋਵੇ, ਭਾਵੇਂ ਹੱਸੇ ਭਾਵੇਂ ਰੋਵੇ,
ਭਾਵੇਂ ਹੱਸੇ ਭਾਵੇਂ ਰੋਵੇ, ਭਾਵੇਂ ਹੱਸੇ ਭਾਵੇਂ ਰੋਵੇ।
ਤੂੰ ਹੋਵੇਂ ਇੱਕ ਮੈਂ ਹੋਵਾਂ,
ਤੂੰ ਹੋਵੇਂ ਇੱਕ ਮੈਂ ਹੋਵਾਂ,
ਤਾੜੀ ਮਾਰੇ ਹੁਣ। ਤੂੰ ਹੋਵੇਂ ਇੱਕ ਮੈਂ ਹੋਵਾਂ,
ਤੂੰ ਹੋਵੇਂ ਇੱਕ ਮੈਂ ਹੋਵਾਂ।
ਹੋਰ ਨਾ ਕੁਝ ਵੀ ਚਾਵਾਂ।
ਤੂੰ ਮੈਨੂੰ ਵੇਖੀ ਜਾਵੇ, ਮੈਂ ਤੈਨੂੰ ਵੇਖੀ ਜਾਵਾਂ। ਤੂੰ ਮੈਨੂੰ ਵੇਖੀ ਜਾਵੇ, ਮੈਂ ਤੈਨੂੰ ਦੇਖੀ ਜਾਵਾਂ।
ਉਹ ਉਹ ਦੀਪ ਦੇ ਕਰਮ ਕਮਾ ਦੇ ਖੈਰ ਝੋਲੀ ਵਿੱਚ ਪਾ ਦੇ ਸਾਈਆਂ।
ਸਾਈਆਂ, ਝੋਲੀ ਵਿੱਚ ਪਾ ਦੇ ਸਾਈਆਂ, ਖੈਰ ਝੋਲੀ ਵਿੱਚ ਪਾ ਦੇ ਸਾਈਆਂ।
ਦੀਪ ਦੇ ਕਰਮ ਕਮਾ ਦੇ ਸਾਈਆਂ, ਖੈਰ
ਝੋਲੀ ਵਿੱਚ ਪਾ ਦੇ ਸਾਈਆਂ, ਖੈਰ ਝੋਲੀ ਵਿੱਚ ਪਾ ਦੇ ਸਾਈਆਂ, ਖੈਰ ਝੋਲੀ ਵਿੱਚ ਪਾ ਦੇ ਸਾਈਆਂ।
ਤੈਨੂੰ ਤੱਕਦੇ ਆ ਤੱਕਦੇ ਆ ਬੇਸ਼ੱਕ,
ਤੈਨੂੰ ਤੱਕਦੇ
ਤੱਕਦੇ ਆ ਬੇਸ਼ੱਕ,
ਤੈਨੂੰ ਤੱਕਦੇ ਆ ਤੱਕਦੇ ਆ ਬੇਸ਼ੱਕ,
ਤੈਨੂੰ ਤੱਕਦੇ ਆ ਤੱਕਦੇ ਆ ਬੇਸ਼ੱਕ।
ਰੁਕ ਜਾਣ ਮੇਰੀਆਂ ਸਾਵਾਂ।
ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ। ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ।
ਤੂੰ ਮੈਨੂੰ ਵੇਖੀ
ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ।